ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮੁੰਡਿਆਂ ਦੇ ਮੂੰਹ ਦੇ ਉੱਤੇ ਗਾਲ ਚੜ੍ਹੀ ਆ ਨਾ, ਉਹ ਅੱਜ ਮੇਰੀ ਧਿਆਨ ਦੇ ਨਾਲ ਗੱਲ ਜ਼ਰੂਰ ਸੁਣਿਓ। ਜਿੰਨੇ ਵੀ ਮੁੰਡੇ ਗੱਲ-ਗੱਲ ਦੇ ਉੱਤੇ ਗਾਲ ਕੱਢਦੇ ਆ ਨਾ, ਇਹ ਖਾਸ ਵੀਡੀਓ ਮੈਂ ਉਹਨਾਂ ਲਈ ਬਣਾਈ ਆ ਜਿਹੜੇ ਮੁੰਡੇ ਹਰ ਇੱਕ ਗੱਲ ਦੇ ਉੱਤੇ ਮਾਂ ਦੀ, ਭੈਣ ਦੀ ਜਾਂ ਕੋਈ ਹੋਰ ਵੀ ਮਿਸਯੂਜ਼ ਕਰਦੇ ਆ ਆਪਣੀ ਜ਼ਬਾਨ ਦਾ, ਉਹਨਾਂ ਵਾਸਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰਨੀ ਆ, ਸਬਸਕ੍ਰਾਈਬ ਵੀ ਕਰਨੀ ਆ ਤੇ ਵੱਧ ਤੋਂ ਵੱਧ ਲੋਕਾਂ ਦੇ ਮੋਬਾਈਲ ਵਿੱਚ ਇਹ ਵੀਡੀਓ ਆਪਾਂ ਪਾਉਣੀ ਆ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਗਾਲ ਕੱਢਣੀ ਕਿੰਨੀ ਗੁਨਾਹ ਦੀ ਗੱਲ ਆ। ਆਪਾਂ ਕਦੇ ਵੀ ਕਿਸੇ ਨੂੰ ਗਾਲ ਦੇ ਨਾਲ ਨਹੀਂ ਬੁਲਾਉਣਾ ਹੈਗਾ, ਨਾ ਕਿਸੇ ਨੂੰ ਆਪਾਂ ਗਾਲ ਕੱਢਣੀ ਆ। ਅੱਜ ਤੁਹਾਨੂੰ ਮੈਂ ਦੱਸਦੀ ਆ ਆਪਾਂ ਕਿੱਦਾਂ ਬੁਲਾਉਣਾ ਹੈ। ਜੇ ਤੁਹਾਡੇ ਜ਼ਬਾਨ ਉੱਤੇ ਕੋਈ ਗੱਲ ਚੜ੍ਹੀ ਹੋਈ ਆ ਨਾ, ਉਹਨੂੰ ਕਹਿਣਾ ਗੁਰੂ ਰਾਮਦਾਸ, ਗੁਰੂ ਰਾਮਦਾਸ ਇੱਦਾਂ, ਗੁਰੂ ਰਾਮਦਾਸ ਇੱਦਾਂ। ਹਰ ਇੱਕ ਗੱਲ ਦੇ ਨਾਲ ਤੁਸੀਂ ਗੁਰੂ ਰਾਮਦਾਸ ਲਾਉਣਾ ਹੈ। ਚਲੋ ਜੇ ਗੁਰੂ ਰਾਮਦਾਸ ਨਹੀਂ ਨਾ ਲਾ ਸਕਦੇ, ਤੁਸੀਂ ਹਰ ਇੱਕ ਗੱਲ ਨੂੰ ਕਹਿਣਾ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮੇਰੀ ਗੱਲ ਸੁਣਿਓ, ਓਏ ਵਾਹਿਗੁਰੂ ਤੇਰੀ, ਉਹ ਵਾਹਿਗੁਰੂ ਤੇਰੀ, ਹਰ ਵਾਰੀ ਇੱਦਾਂ ਬੋਲਣਾ ਹੈ। ਜਿਹੜਾ ਹਿੰਦੂ ਆ, ਉਹਨੇ ਕ੍ਰਿਸ਼ਨ ਕ੍ਰਿਸ਼ਨ ਬੋਲ।